ਨਾਲ ਗੱਲ ਤਾਂ ਕਰ ਸਕਦੇ, ਤੁਹਾਡਾ ਦਰਦ ਜਾਣਨਾ ਆ, ਦੁੱਖ ਜਾਣਨਾ ਆ। ਭੈਣੇ, ਮੇਰੀ ਗੱਲ ਸੁਣੋ, ਗੱਲ ਸੁਣੋ।
ਤੁਹਾਡੇ ਘਰ ਡੁੱਬੇ ਆ ਦੀਦੀ ਪਾਣੀ ਨਾਲ?
ਭੈਣੇ, ਐਂ ਤਾਂ ਦੱਸ ਦਿਓ ਵੀ ਤੁਸੀਂ ਆਏ ਹੋ, ਮਾੜੇ ਗੱਲ ਤਾਂ ਕਰ ਲਓ, ਅਸੀਂ ਤੁਹਾਡਾ ਦੁੱਖ ਜਾਣਨ ਹੀ ਆਏ ਆ। ਹਾਂ, ਦੱਸੋ ਇਹ ਕਿਵੇਂ ਆਏ ਨੇ?
ਬਾਬਾ ਜੀ, ਕਿਵੇਂ ਆਏ ਆ, ਮੂੰਹ ਢੱਕ ਕੇ ਬੰਨੇ ਹੋ?
ਮੂੰਹ ਬੰਨੇ ਹੋਏ ਆ ਇਹਨਾਂ ਦੇ ਜੀ।
ਕਿੱਧਰ?
ਕਿਹੜੇ ਪਾਸੇ ਜੀ?
ਹਾਂ, ਚਲੋ ਸਾਹਿਬ।
ਇੱਥੋਂ ਕਿੰਨੀ ਦੂਰ ਹੈ ਜੀ? ਕਿੰਨੀ ਦੂਰ ਹੈ ਤੁਹਾਡੇ ਘਰ ਇੱਥੋਂ? ਨਹੀਂ ਭੈਣੇ, ਵੈਸੇ ਹੀ ਦੱਸੋ ਕਿੰਨੀ ਦੂਰ ਹੈ ਤੁਹਾਡੇ ਘਰ ਇੱਥੋਂ?
ਨਹੀਂ ਨਹੀਂ, ਉਹ ਆ ਚੋਲਾ ਸਾਹਿਬ, ਅਸੀਂ ਚੱਲੇ ਆ, ਉਦਾਂ ਹੀ ਵੈਸੇ ਆਏ।
ਹਾਂਜੀ, ਤੁਸੀਂ ਇੱਥੇ ਸੇਵਾ ਕਰਨ ਆਏ ਹੋ ਜਾਂ ਸੇਵਾ ਲੈਣ ਆਏ ਹੋ?
ਨਹੀਂ, ਉਹ ਤਾਂ ਵੈਸੇ ਆਏ ਆ ਭਈਆ।
ਅਸੀਂ ਆਏ ਉੱਧਰ ਹੈਗੇ।
ਨਹੀਂ ਭੈਣੇ, ਮੈਂ ਵੀ ਵੈਸੇ ਹੀ ਗੱਲ ਕਰ ਰਿਹਾ, ਤੁਸੀਂ ਆਪਣਾ ਅਹ, ਇੰਨੀ ਦੂਰੋਂ ਛੱਡ ਕੇ ਇੱਥੇ ਆਏ ਹੋ। ਗੱਲ ਤਾਂ ਸੁਣੋ ਮੇਰੀ, ਆਹ ਰਾਸ਼ਨ ਵਾਲੀਆਂ ਟਰਾਲੀਆਂ ਆਈਆਂ ਨੇ, ਤੁਸੀਂ ਇਹਨਾਂ ਦੇ ਮਗਰ ਆਏ ਹੋ? ਭੈਣੇ, ਬ- ਬੋਲ ਕੇ ਦੱਸ ਤਾਂ ਦਿਓ ਸਾਨੂੰ, ਤੁਸੀਂ ਕਿਵੇਂ ਆਏ ਸੀ?
ਨਹੀਂ, ਤੁਸੀਂ ਮੂੰਹ ਕਾਹਤੋਂ ਢੱਕੇ ਹੋਏ ਆ? ਮੂੰਹ ਕਾਹਤੋਂ ਢੱਕੇ ਹੋਏ ਆ?
ਮੂੰਹ ਕਾਹਤੋਂ ਢੱਕਿਆ ਭੈਣੇ ਤੁਸੀਂ?
ਮੈਂ ਤਾਂ ਧੁੱਪ ਕਰਕੇ ਢੱਕਿਆ ਹੋਇਆ ਇੱਧਰ ਮੂੰਹ।
ਅੱਛਾ, ਵੈਸੇ ਗੱਲ ਕਾਹਤੋਂ ਨਹੀਂ ਕਰਦੇ?
ਨਹੀਂ, ਮੂੰਹ ਕਰਕੇ
ਸਾਡੇ ਨਾਲ ਗੱਲ ਤਾਂ ਕਰ ਸਕਦੇ, ਤੁਹਾਡਾ ਦਰਦ ਜਾਣਨਾ ਆ, ਦੁੱਖ ਜਾਣਨਾ ਆ। ਭੈਣੇ ਮੇਰੀ
ਕਿ ਰਾਸ਼ਨ ਲੈਣ ਆਏ ਸੀ ਤੁਸੀਂ? ਤੁਹਾਡੇ ਘਰ ਡੁੱਬੇ ਆ ਦੀਦੀ ਪਾਣੀ ਨਾਲ?
ਭੈਣੇ, ਐ ਤਾਂ ਦੱਸ ਦਿਓ ਵੀ ਤੁਸੀਂ ਆਏ ਹੋ, ਮਾੜੇ ਗੱਲ ਤਾਂ ਕਰ ਲਓ, ਅਸੀਂ ਤੁਹਾਡਾ ਦੁੱਖ ਜਾਣਨ ਹੀ ਆਏ ਆ।
ਜਿਹੜਾ ਬਾਬਾ ਨਾਨਕ ਨੇ ਨਾ ਤੁਹਾਨੂੰ ਦੁੱਖ ਕੀ ਦੱਸਣਾ, ਲਿਆ ਮੈਂ ਦੱਸਾਂ।
ਹਾਂ, ਦੱਸੋ ਇਹ ਕਿਵੇਂ ਆਏ ਨੇ?
ਬਾਬਾ ਜੀ, ਕਿਵੇਂ ਆਏ ਆ? ਮੂੰਹ ਢੱਕ ਕੇ ਬੰਨੇ
ਮੂੰਹ ਬੰਨੇ ਹੋਏ ਆ ਇਹਨਾਂ ਦੇ ਜੀ।
ਆ ਉਹ ਵੇ ਸੌਦਾ
ਹੋਏ ਆ ਇਹਨਾਂ ਦੇ।
ਇਹ ਛੱਡ ਦੋ।
ਭੈਣ ਜੀ ਇਕੱਠੇ ਕਰਦੇ ਆ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਸਾਧ ਸੰਗਤ ਜੀ, ਇੱਥੇ ਥੋੜ੍ਹਾ ਜਿਹਾ ਆਓ।
ਹੂੰ।
ਹੂੰ।
ਇਹ ਜਿਹੜੇ ਤੁਸੀਂ ਇਸ ਸਥਾਨ ਤੇ ਆਏ ਹੋ, ਬਾਬਾ ਸ੍ਰੀ ਚੰਦ ਜੀ ਦਾ ਸਥਾਨ ਹੈ,
ਅੱਛਾ ਜੀ।
ਹਾਂਜੀ ਹਾਂਜੀ।
ਜਿੱਥੇ ਚਾਰ ਯੋਜਨ ਲੰਮੀ ਬਾਂਹ ਕਰਕੇ ਆਪਣੇ ਭਤੀਜੇ ਧਰਮਚੰਦ ਨੂੰ ਲਾਇਆ, ਗੁਰੂ ਨਾਨਕ ਦੇਵ ਦੇ ਵੱਡੇ ਬੇਟੇ ਨੂੰ।
ਹੂੰ। ਜੀ।
ਇਹ ਪਿੰਡ ਪੱਖੋਕੇ ਟਾਹਲੀ ਸਾਹਿਬ ਹੈ।
ਹੂੰ।
ਬਹੁਤ ਬਹੁਤ ਤੁਹਾਡੀ ਟੀਮ ਦਾ, ਜਿਹੜੇ ਏਡੀ ਦੂਰੋਂ ਤੁਸੀਂ ਆਣ ਕੇ ਲੋਕਾਂ ਦੀ ਸਾਰ ਸੁਣੀ ਆ। ਆਹ ਪਾਣੀ ਦੇਖੋ,
ਬਾਪੂ ਜੀ, ਸਾਨੂੰ ਇਹ ਦੱਸੋ, ਜਿਵੇਂ ਔਰਤਾਂ ਆਈਆਂ ਸੀ ਤਿੰਨ, ਮੂੰਹ ਬੱਧੇ ਹੋਏ ਸੀ, ਇਹ ਕਿਉਂ ਆਈਆਂ ਨੇ?
ਇਹ ਬ- ਇਹ ਬਾਹਰ ਦੀਆਂ ਇਹ ਇਹ ਰਸ਼ ਇਹ ਬਾਬਾ ਜੀ ਲੰਗਰ ਲੈ ਕੇ ਨਾ ਉਥੋਂ ਜਰਾ ਹੁਣ ਜਿੱਦਾਂ ਬਾਬਾ ਜੀ ਬਾਬਾ ਅਵਤਾਰ ਸਿੰਘ ਬੇਦੀ ਸਾਹਿਬ ਚੋਲਾ ਸਾਹਿਬ ਵਾਲੇ ਆਏ ਆ, ਇਹ ਰਾਸ਼ਨ ਦੇਣ ਦੇ ਕੁਛ ਮਤਲਬ ਰਾਜਸਥਾਨ ਤੋਂ ਆਏ ਨੇ, ਧਰਮਿੰਦਰ ਸਿੰਘ ਜੀ ਨਾਂ ਉਹਨਾਂ ਦਾ, ਰਾਸ਼ਨ ਲੈ ਕੇ।
ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਭੱਜ ਗਈਆਂ ਨੇ। ਹਾਂ, ਜਿਹੜੇ ਲੁੱਟ ਖੋਹ ਕਰਦੇ ਨੇ ਲੰਗਰ ਦੀ, ਉਹ ਨੇ। ਹਾਂ। ਹੂੰ। ਹੂੰ।
ਆਪਾਂ ਅਰਦਾਸ ਬੇਨਤੀ ਕਰਕੇ ਗਰੀਬਾਂ ਨੂੰ ਸ਼ੁਰੂ ਕੀਤਾ।
ਹੂੰ।
ਇਹ ਜਿਹੜੇ ਅਨਸਰ ਲੋਕ ਨੇ ਮੂੰਹ ਢੱਕ ਕੇ ਇਹ ਇਕੱਠਾ ਕਰਕੇ ਰਾਸ਼ਨ ਤੇ ਜਿਹੜਾ ਜਾ ਕੇ ਦੁਕਾਨਾਂ ਤੇ ਵੇਚ ਦਿੰਦੇ, ਜਿਨ੍ਹਾਂ ਦਾ ਸਾਡਾ ਇਹ ਪਿੰਡ ਹੀ ਕੋਈ ਨਹੀਂ।
ਹੂੰ, ਇੱਥੋਂ ਦੇ ਹੈ ਵੀ ਨਹੀਂ ਗੇ।
ਨਹੀਂ, ਕਈਆਂ ਘਰਾਂ ਦੇ ਵਿੱਚੋਂ ਲੋਕਾਂ ਨੇ ਚਾਲੀ ਚਾਲੀ ਫੀਟ ਦੀਆਂ ਬੋਰੀਆਂ, ਤਰਪਾਲਾਂ, ਕਈ ਕੁਛ ਜਿਹੜਾ ਗਰੀਬਾਂ ਵਾਸਤੇ ਆਇਆ ਸੀ ਉਹ ਇਕੱਠਾ ਕਰਕੇ ਵੇਚਦੇ ਮੌਕੇ ਤੇ ਫੜੇ ਆ।
ਹੂੰ। ਆ ਅੰਦਰ ਮੈਂ ਘਰ ਦੇ ਹਾਲਾਤ ਵੇਖੋ ਨਾ, ਇਹ ਤਾਂ ਸਿਰ ਤੇ ਛੱਤ ਵੀ ਨਹੀਂ ਗੀ।
ਹਾਂ,
ਹੁਣ ਮੇਰੀ ਬੇਨਤੀ ਸੁਣੋ, ਇਹ ਪੱਖੋਕੇ ਟਾਹਲੀ ਸਾਹਿਬ ਪਿੰਡ ਆ।
ਹੂੰ।
ਅੰਮ੍ਰਿਤ ਵੇਲਾ ਹੋਇਆ ਤੇ ਸਾਡੇ ਕੋਲ ਮੱਖਣ ਸਿੰਘ ਮੱਖਣ ਜੀ ਆਏ, ਇੱਕ ਇਹ ਲੜਕਾ ਆਇਆ, ਦੋ ਲੜਕੇ, ਇੱਕ ਮੇਰਾ ਬੇਟਾ।
ਹੂੰ।
ਆਂਦੇ ਵੀ ਤੁਸੀਂ ਬੰਨ ਇੱਥੋਂ ਇੱਕ ਕਿਲੋਮੀਟਰ ਕੋਰੀਡੋਰ ਹੈ ਜਿੱਥੇ ਗੁਰੂ ਨਾਨਕ ਦੇਵ ਦੇ ਦਰਸ਼ਨ ਕਰਨ ਵਾਸਤੇ ਪਾਕਿਸਤਾਨ ਸੰਗਤ ਜਾਂਦੀ ਹੈ।
ਕਰਤਾਰਪੁਰ ਲਾਂਘਾ।
ਕਰਤਾਰਪੁਰ ਸਾਹਿਬ ਜਾਂਦੇ ਨੇ।
ਹਾਂਜੀ, ਕਰਤਾਰਪੁਰ ਲਾਂਘਾ। ਉਥੋਂ ਤੁਸੀਂ ਟੁੱਟੀ ਆ, ਤਿੰਨ ਵਜੇ ਉਹਦਾ ਪਾਣੀ ਆਉਣਾ ਸ਼ੁਰੂ ਕਰਤਾ ਵਾ। ਉਸ ਤੋਂ ਬਾਅਦ ਇੱਥੇ ਨਜ਼ਦੀਕ ਦੋ ਕਿਲੋਮੀਟਰ ਹਟਵਾ ਜਾ ਕੇ ਤੇ ਫਿਰ ਇੱਕ ਅ, ਪਾੜ ਟੁੱਟ ਗਿਆ ਤੁਸੀਂ ਬੰਨ।
ਆਹ ਸਾਹਮਣੇ ਦਿਖਣ ਡਿਆ ਹੋਇਆ।
ਉਸ ਤੋਂ ਇੱਥੇ ਵੱਡਾ ਇੱਕ ਪਾੜ ਆ ਦੋ ਕਿੱਲੇ ਦਾ, ਉਹ ਟੁੱਟ ਗਿਆ ਵਾ।
ਅੱਛਾ ਜੀ।
ਫਿਰ ਕੀ ਕੀਤਾ ਵੀ ਸਾਢੇ ਤਿੰਨ ਪਾਣੀ ਇੱਥੇ ਨਾ ਇੱਥੇ ਇੰਨਾ ਆਉਣਾ ਹੁੰਦਾ। ਜਦੋਂ ਇਹਨਾਂ ਮੈਨੂੰ ਦੱਸਿਆ ਤਿੰਨ ਵਜੇ, ਮੈਂ ਅ- ਅੰਦਰ ਗਿਆ, ਵੇਖੋ ਪਾਣੀ ਕਿੰਨਾ ਕਿੰਨਾ।
ਹੂੰ।
ਮੈਂ ਮਹਾਰਾਜ ਦੇ ਸਰੂਪ ਅੱਠ ਹੀ, ਮੈਂ ਜਲਦੀ ਜਲਦੀ ਮੂੰਹ ਹੱਥ ਧੋਤਾ, ਸਾਰਾ ਕੰਮ ਕਰਕੇ ਤੇ ਫਿਰ ਮਹਾਰਾਜ ਦੇ ਸਰੂਪ ਜਿਹੜੇ ਮੈਂ ਉੱਥੇ ਸ਼ਿਫਟ ਕੀਤੇ ਉੱਚੀ ਜਗ੍ਹਾ, ਉਹਦੇ ਤੇ ਇੱਕ ਫੁੱਟ ਪਾਣੀ ਜਿਹੜਾ ਥੱਲੇ ਰਿਹਾ।
ਹੂੰ।
ਹੁਣ ਇੱਥੋਂ ਪਾਣੀ ਟੁੱਟਾ ਵਾ, ਪਹਿਲੇ ਪੱਖੋ ਕੇ ਟਾਹਲੀ ਸਾਹਿਬ ਨੂੰ ਮਾਰ ਵੱਜੀ, ਕੋ ਕੋਰੀਡੋਰ ਬੰਦ ਕਰਕੇ ਪੰਦਰਾਂ ਫੁੱਟ ਉੱਚਾ, ਪਾਣੀ ਉਧਰ ਨੂੰ ਨਹੀਂ ਨਿਕਲ ਸਕਿਆ, ਨਾ ਸਰਕਾਰ ਨੇ ਪੁਲ ਪਾਇਆ, ਛੋਟਾ ਪੋਰਾ ਪਾਇਆ ਸੀ।
ਹੂੰ। ਬਿਲਕੁਲ ਨਾਲ ਹੈ। ਹੂੰ।
ਪਹਿਲਾਂ ਪੱਖੋ ਕੇ ਟਾਹਲੀ ਸਾਹਿਬ ਇਹ ਪਲਾਟ ਸਾਡੇ ਗਰੀਬ ਡੋਬੇ, ਫਿਰ ਇੱਧਰ ਨੂੰ ਵਧਿਆ, ਪੰਜ ਵਜੇ ਨੂੰ ਮੇਰੇ ਉੱਪਰ ਦੀ ਨਾ ਪਾਣੀ ਹੋ ਗਿਆ।
ਹੂੰ।
ਸਾਧ ਸੰਗਤ ਜੀ, ਫਿਰ ਸਾਧਾਂ ਵਾਲੀ ਤੇ ਫਿਰ ਮਾਨ ਪਿੰਡ ਨੂੰ ਡੋਬਿਆ, ਕੋਰੀਡੋਰ ਦੇ ਨਾਲ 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 ਪਾਣੀ ਤੁਰਿਆ ਤੁਰਿਆ ਜਾਂਦਾ
ਹੂੰ।
ਬਾਬਾ ਜੀ, ਜਦੋਂ ਤੁਹਾਨੂੰ ਪਤਾ ਲੱਗਦਾ ਕਿ ਵੀ ਇਦਾਂ ਦੇ ਲੋਕ ਮੂੰਹ ਢੱਕ ਢੱਕ ਕੇ ਲੇਡੀਜ਼ ਇੱਥੇ ਰਾਸ਼ਨ ਇਕੱਠਾ ਕਰਦੇ, ਉਹਨਾਂ ਨੂੰ ਰੋਕਦੇ ਨਹੀਂ?
ਉਥੋਂ। ਇਹ ਬਾਬਾ ਜੀ ਅਸੀਂ ਵੀ ਆਨੇ ਵੀ ਦੁੱਖ ਦੀ ਘੜੀ ਆ, ਆਇਆ ਗਰੀਬਾਂ ਵਾਸਤੇ, ਲੋਕ ਦੇਣ ਦੇ ਦਾਨੀ।
ਇਹ ਬਈ ਲੜਦੇ ਵੀ ਹੋਣਗੇ ਨਾ ਤੁਹਾਡੇ ਨਾਲ? ਲੜਦੇ ਆ, ਤੁਸੀਂ ਰੋਕਿਆ ਕਦੇ ਇਹਨਾਂ ਨੂੰ?
ਦੇਖੋ ਹੁਸ਼ਿਆਰਪੁਰ ਤੋਂ ਕਈ ਕਈ
ਰੋਕਦੇ ਆ।
ਹਾਂ।
ਦੂਰੋਂ।
ਜਦੋਂ ਜਾ ਕੇ ਪਰਾਂ ਹੋਰ ਗੱਡੀ ਆਉਂਦੀ
ਹੁਣ ਦਾਨੀਆਂ ਨੂੰ ਤਾਂ ਬਾਬਾ ਜੀ ਪਤਾ ਨਹੀਂ ਲੱਗਦਾ ਹੋਣਾ ਵੀ ਇਹ ਲੋਕ ਇੱਥੋਂ ਦੇ ਆ ਜਾਂ
ਨਾ ਨਾ, ਇਹ ਸੜਕਾਂ ਤੇ ਖੜੇ ਨੇ, ਜੇ ਕੋਈ ਗੱਡੀ ਆਉਂਦੀ ਤੂੜੀ ਵਾਲੀ ਜਾਂ ਕੋਈ ਰਾਸ਼ਨ ਆਉਂਦਾ ਜਾਂ ਕੋਈ ਸਿਲੰਡਰ ਆਉਂਦੇ ਆ, ਇਹ ਉੱਥੇ ਖੜੇ ਹੋ ਜਾਂਦੇ, ਆਂਦੇ ਵੀ ਅਸੀਂ ਲੁੱਟ ਪੁੱਟ, ਅਸੀਂ ਮਾਰੇ ਗਏ, ਸਾਡੇ ਘਰ ਪਿੱਛੇ ਆ।
ਅਹ ਕਈ ਮਗਰ ਅੱਗੇ ਵੀਡੀਓ ਆਈਆਂ ਹਾਦਸੇ ਹੋਏ ਆ, ਉਹ ਇਹਨਾਂ ਦੀ ਵਜ੍ਹਾ ਹਾਂ।
ਇਸ ਜਗ੍ਹਾ ਤੇ ਉਹਨਾਂ ਉਹਨਾਂ ਦਾ ਜਿਹੜੀਆਂ ਲੜਕੀਆਂ ਹੁਣ ਤੁਸੀਂ ਦੇਖੀਆਂ ਤਿੰਨ, ਮੂੰਹ ਢੱਕੇ ਆ, ਨਾ ਮੂੰਹ ਦੱਸ ਸਕਦੀਆਂ, ਪਰ ਸਾਡੇ ਇਹ ਪਿੰਡ ਦੀਆਂ ਨਹੀਂ ਲੜਕੀਆਂ। ਤੇ ਇਹ ਸਾਰਾ ਸਮਾਨ ਜਿਹੜਾ ਇਦਾਂ ਦੇ ਲੋਕ ਇਕੱਠਾ ਕਰ ਕਰਕੇ ਨਾ ਗਰੀਬ ਦੇ ਮੂੰਹ 'ਚ ਨਹੀਂ ਪੈਣ ਦੇ। ਹੁਣ ਤੁਸੀਂ ਘਰ ਦੇਖ ਕੇ ਉਹ ਮਕਾਨ ਲੋਕਾਂ ਦੇ ਢੱਠ ਗਏ ਆ, ਉਹਨਾਂ ਦਾ ਤੇ ਘਰਾਂ 'ਚੋਂ ਨਹੀਂ ਟਾਈਮ ਨਿਕਲਦੇ ਆ, ਸਮਾਨ ਸੰਭਾਲਣ ਦੇ ਆ, ਤੇ ਉਹਨਾਂ ਰਾਸ਼ਨ ਕੀ ਲੈਣਾ?
ਬਿਲਕੁਲ ਜੀ।
ਰਾਸ਼ਨ ਦੂਜੇ ਲੋਕ ਜਿਹੜੇ ਆ ਨਾ ਫਾਇਦਾ ਉਠਾ ਰਹੇ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਇਕੱਠਾ ਕਰ ਲੈਂਦੇ ਆ।
ਹਾਂ, ਹਰੂਵਾਲ ਤੱਕ ਲੋਕੀ ਇੱਥੇ ਆ ਕੇ ਤੇ ਲੈਣ ਹੀ ਨਹੀਂ ਦਿੰਦੇ ਸਾਡੇ ਲੋਕਾਂ ਨੂੰ।
ਅੱਛਾ। ਹਾਂ, ਉਹ ਜਿਵੇਂ ਹੁਣ ਤੁਹਾਡਾ ਅ, ਆਹ ਮਤਲਬ ਕਿ ਟਾਹਲੀ ਵਾਲੇ ਕੋਠੇ ਕੇ ਹਨਾ ਪਿੰਡ ਹੈ ਆ, ਵਿਚਾਰੇ ਸਾਹ ਜਮਾਂ ਡੁੱਬੇ ਬੈਠੇ ਆ ਹਨਾ, ਉਹਨਾਂ ਤੋਂ ਤਾਂ ਬਾਹਰ ਨਹੀਂ ਨਿਕਲਿਆ ਜਾਂਦਾ।
ਡੁੱਬੇ ਆ ਕਿ ਇੱਧਰ ਨੀਵਾਂ ਥਾਂ ਆ, ਇੱਧਰ ਤਾਂ ਡੁੱਬੇ ਰਹਿੰਦੇ, ਪਾਣੀ ਨਹੀਂ ਇੱਧਰ।
ਸਾਡੇ ਉਹਦੇ ਆਦੇ ਵੱਲ ਵੇਖ ਕੇ
ਸਾਡੇ ਇੱਧਰ ਜਾ ਕੇ ਵੇਖਿਓ, ਪਾਣੀ ਤੇ ਲੱਥ ਗਿਆ ਉੱਚੇ ਥਾਂ ਤੇ, ਪਾਣੀ ਇਸ ਤਰ੍ਹਾਂ ਹੀ ਫਿਰਿਆ ਸਾਰੇ।
ਤੁਸੀਂ ਉਹਨਾਂ ਨੂੰ ਕੀ ਕਹੀ ਜਾਂਦੇ ਸੀ ਜਦੋਂ ਤੁਹਾਡੇ ਕੋਲ ਦੀ ਲੰਘੀਆਂ ਸੀ?
ਇਹ ਕਹਿੰਦੀਆਂ ਵੀ ਸਾਨੂੰ ਕਹਿ
ਅਸੀਂ ਕਿਹਾ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਿੱਥੋਂ ਆਈਆਂ ਜੇ? ਆਂਦੀਆਂ ਅਸੀਂ ਡੇਰਿਓਂ ਆਈਆਂ ਵਾ। ਤੇ ਮੈਂ ਕਿਹਾ ਵੀ ਤੁਸੀਂ ਮਤਲਬ ਰਾਸ਼ਨ ਲੈਣ ਆਏ ਆ? ਕਹਿੰਦੀ ਵੀ ਨਹੀਂ, ਸਾਡੇ ਬ- ਮਤਲਬ ਰਾਸ਼ਨ ਨਹੀਂ ਲੈਣ ਆਈਆਂ ਅਸੀਂ, ਅਸੀਂ ਵੇਖਣ ਆਈਆਂ।
ਇਹਦਾ ਕੀ ਵੇਖਣ ਸੀ, ਇੱਥੇ ਕਿਹੜਾ ਮੇਲਾ ਲੱਗਿਆ ਸੀਗਾ?
ਆਹੋ, ਆਂਦੀ ਵੇਖਣ ਆਈਆਂ ਅਸੀਂ ਵੀ ਕਿਹੜੇ ਰਾਸ਼ਨ ਲੈਣ ਦੇ ਆਈਆਂ ਇਹ।
ਹੂੰ।
ਆਹ ਕੁਛ ਹੋਣ ਡਿਆ ਜੇ ਜਿਹੜੇ ਲੈ।
ਲੱਗਦਾ ਵੀ ਗਲਤ ਆ ਵੀ ਅਹ, ਜਿਹੜੇ ਗਰੀਬ ਲੋਕ ਵਿਚਾਰੇ ਜਿਨ੍ਹਾਂ ਦੇ ਘਰ ਡੁੱਬੇ, ਉਹਨਾਂ ਕੋਲੇ ਜਾਣਾ ਚਾਹੀਦਾ ਰਾਸ਼ਨ।
ਹਾਂਜੀ, ਉਧਰ ਜਾਣਾ ਚਾਹੀਦਾ ਜਾਂ ਜਿਨ੍ਹਾਂ ਦੀਆਂ ਪੈਲੀਆਂ 'ਚੋਂ ਨੁਕਸਾਨ ਹੋ ਗਿਆ ਆ।
ਹੂੰ।
ਜਿੰਨੇ ਵੀ ਟਰੈਕਟਰ ਟਰਾਲੀਆਂ ਰਾਸ਼ਨ ਲੈ ਕੇ ਆਉਂਦੇ ਆ, ਆਪਾਂ ਸਾਰਿਆਂ ਨੂੰ ਪਹਿਲਾਂ ਕਹਿੰਦੇ ਉਧਰ ਦੇ ਕੇ ਆਓ, ਜੇ ਸਾਡੇ ਬਚੇਗਾ ਸਾਨੂੰ ਦੇ ਜਾਏ, ਨਹੀਂ ਤੇ ਨਹੀਂ ਕੋਈ ਗੱਲ ਨਹੀਂ।
ਦੇ ਜਾ।
ਅਸੀਂ ਕਦੀ ਨਹੀਂ ਕਿਹਾ ਉਹਨਾਂ ਨੂੰ ਵੀ ਪਹਿਲਾਂ ਸਾਨੂੰ ਦੇ ਕੇ ਜਾਓ। ਅਸੀਂ ਪਹਿਲਾਂ ਭੇਜਦੇ ਉਧਰ, ਕੋਈ ਬਾਬਾ ਜੀ ਆਏ ਕੰਬਲ ਲੈ ਕੇ, ਅਸੀਂ ਪਹਿਲਾਂ ਭੇਜਿਆ ਉਹਨਾਂ ਨੂੰ। ਮੈਂ ਕਿਹਾ ਜਾਓ ਉਧਰ ਦੇ ਕੇ ਆਓ, ਲੋਕ ਬਹੁਤ ਆ। ਪਰ ਸਾਡਾ ਘਰ ਉਹ ਆ, ਅਸੀਂ ਇੱਧਰ ਸਾਡੇ ਬੱਚਿਆਂ ਨੇ ਬਣਾਏ ਹੋਏ, ਅਸੀਂ ਇੱਧਰ ਆ ਗਏ ਸੀ ਬਾਅਦ ਚ।
ਅ, ਆਂਟੀ ਹੁਣਾਂ ਨਾਲ ਗੱਲਬਾਤ ਕੀਤੀ ਕਿਉਂਕਿ ਇਹਨਾਂ ਨੇ ਵੀ ਉਹਨਾਂ ਨੂੰ ਕਿਹਾ ਸੀਗਾ ਕਿ ਵੀ ਤੁਸੀਂ ਇੱਧਰਲੇ ਪਾਸੇ ਕੀ ਕਰਨ ਆਉਣੇ ਆ। ਹਾਲਾਂਕਿ ਬਹੁਤ ਇਹੋ ਜਿਹੇ ਲੇਡੀਜ਼ ਜਾਂ ਇਹੋ ਜਿਹੇ ਲੋਕ ਹੈਗੇ ਆ ਜਿਹੜੇ ਮੂੰਹ ਢੱਕ ਢੱਕ ਕੇ ਨਜਾਇਜ਼ ਜਿਹੜਾ ਹੈਗਾ ਟਰਾਲੀਆਂ ਰਾਸ਼ਨ ਆਉਂਦਾ ਤਾਂ ਇਕੱਠਾ ਕਰਦੇ ਨੇ, ਤੇ ਬਹੁਤ ਮਾੜੀ ਗੱਲ ਹੈ। ਅਸੀਂ ਸਾਰਿਆਂ ਨੂੰ ਕਹਿੰਦੇ ਆ ਮਦਦਗਾਰ ਜਿਹੜੇ ਵੀਰ ਹੈਗਾ, ਥੋੜਾ ਧਿਆਨ ਨਾਲ ਜਿਹੜਾ ਰਾਸ਼ਨ ਹੈਗਾ ਵੰਡਿਆ ਕਰੋ। ਜਿਹੜੇ ਲੋਕ ਪੀੜਤ ਨੇ, ਇਸ ਹੜ੍ਹ ਤੋਂ ਪੀੜਤ ਨੇ, ਉਹਨਾਂ ਤੱਕ ਜਿਹੜਾ ਹੈਗਾ ਸਹੀ ਰਾਸ਼ਨ ਪਹੁੰਚ ਜਾਵੇ, ਤੇ ਇਹੋ ਜਿਹੇ ਲੋਕਾਂ ਤੋਂ ਤੁਸੀਂ ਪੁੱਛ ਲਿਆ ਕਰੋ, ਉਹਨਾਂ ਦਾ ਘਰ ਦੇਖ ਲਿਆ ਕਰੋ। ਸੋ ਜਿੱਦਾਂ ਅਸੀਂ ਇਹਨਾਂ ਤੋਂ ਘਰ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਕੋਈ ਆਪਦਾ ਥਾਂ ਟਿਕਾਣਾ ਹੀ ਨਹੀਂ ਦੱਸਿਆ ਜੀ। ਹਾਂਜੀ ਹਾਂਜੀ ਪੁੱਛ।